जीने के है चार दिन, ਬਾਕੀ ਹੈ ਬੇਕਾਰ ਦਿਨ।
ਆ ਵੀਡੀਓ ਬਣਾਈ ਮੇਰੀ।
ਕਹਿੰਦੇ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਿਸ਼।
Middle class.
ਹਾਂਜੀ ਮਿੱਤਰੋ, ਗੁੱਡ ਮਾਰਨਿੰਗ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਰਾਤ ਥੋੜਾ ਬਾਰਿਸ਼ ਬੁਰਿਸ਼ ਕਰਕੇ ਆਪਾਂ ਵਲੌਗ ਪ੍ਰੋਪਰ ਬਣਾ ਨਹੀਂ ਪਾਏ ਤੇ ਅੱਜ ਬਣਾਵਾਂਗੇ। ਧੁੱਪ ਧੁੱਪ ਨਿਕਲ ਆਈ ਆ ਹੈਂ। ਤੇ ਮਿੱਤਰੋ ਕਹਿੰਦੇ ਸਵੇਰ ਸਵੇਰ ਉੱਠਦੇ ਹੀ ਕਹਿੰਦੇ ਕੰਮੇ ਲਾਤਾ ਮੁੰਡਿਆਂ ਨੇ, ਕਹਿੰਦੇ ਆ ਫੜੀ ਮੜਾ ਮੁੰਡਿਆਂ ਨੇ ਨਹੀਂ ਡੈਡੀ ਨੇ ਬੂਟ ਪਾਲਿਸ਼ ਕਰਨੇ ਪੈਂਦੇ ਫਿਰ ਜੇ ਪੈਸੇ ਲੈਣੇ ਫਿਰ ਡੈਡੀ ਤੋਂ ਹੈਂ। ਵੀਰ ਜੀ ਨੇ ਕੱਪੜੇ ਲੈ ਕੇ ਦੇਣੇ ਹੁੰਦੇ, ਉਹਨੇ ਵੀ ਕਰਤੇ ਪਾਲਿਸ਼ ਬੂਟ ਹੈਂ। ਕਹਿੰਦੇ ਉਹ ਪਾਲਿਸ਼ ਨਹੀਂ ਕਰਨਾ ਪੈਂਦਾ, ਉਹ ਕਹਿੰਦੇ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਿਸ਼। ਨਹੀਂ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਡੈਡੀ ਘਰਾਂ ਦੇ ਬੂਟ ਪਾਲਿਸ਼ ਕਰੀਏ। ਕਰਿਆ ਕਰੋ ਯਾਰ ਮਾਂ ਪਿਓ ਦੇ ਬੂਟ ਪਾਲਿਸ਼। ਕਿਹੜੇ ਬੂਟ ਪਾਲਿਸ਼ ਕਰਨੇ ਮੰਮੀ? ਚਮਕਾਵਾ ਦੇ, ਵੇਖੋ ਤੁਸੀਂ ਕੁਆਲਿਟੀ ਚੈੱਕ ਕਰੋ, ਵਾਲੀ ਬਹੁਤ ਐ ਕਰਨਾ, ਵਾਲੀ ਬਹੁਤ ਆ। ਵੀਰ ਜੀ, ਵੀਰ ਜੀ ਤੁਹਾਡੇ ਬੂਟ ਪਾਲਿਸ਼ ਕਰਤੇ, ਠੀਕ ਹੈ,
ਆ ਗਏ, ਆ ਗਏ, ਇੱਥੇ ਇੱਥੇ ਠੀਕ ਆ ਭਾਬੀ, ਉੱਥੇ ਕਰੋ ਤੁਸੀਂ।
ਮਾੜੇ ਜਿਹੇ ਮਾਰ ਦਈਏ। ਚਲੋ ਮਿੱਤਰੋ, ਬਾਕੀ ਆਪਾਂ ਕਰਦੇ ਕੰਟੀਨਿਊ ਵਲੌਗ ਅੱਗੇ, ਜ਼ਿਆਦਾ ਲੰਮਾ ਨਹੀਂ ਵਲੌਗ ਬਣਾਉਣਾ। ਲੈ ਵੀ ਮਿੱਤਰਾ, ਨਹਾਉਣਾ ਸੀ ਤੇ ਨਹਾਉਣ ਨੂੰ ਜਗ੍ਹਾ ਨਹੀਂ ਮਿਲ ਰਹੀ ਹੈ, ਤੇ ਹੁਣ ਓਨਾ ਟਾਈਮ ਅਸੀਂ ਵੇਟ ਕਰ ਰਹੇ ਹਾਂ। ਪਤਾ ਨਹੀਂ ਕੌਣ ਗਿਆ ਨਹਾਉਣ, ਬਾਹਰ ਹੀ ਨਹੀਂ ਆਉਂਦਾ। ਫੜੋ ਬਿੱਲਾ ਜੀ,
ਕੈਮਰਾ ਸਾਫ ਨਹੀਂ,
ਸਾਫ ਹੀ ਨਹੀਂ ਆ, ਮੜਾ ਸਾਫ ਕਰ ਲਾਂ।
ਸਾਫ ਹੀ
ਆ ਲਾਤਾ ਵੇਖੀ, ਉਹ ਭੰਗੜਿਆ ਸ਼ੈਪ ਨੂੰ। ਰੈਡੀ 1 2 3। ਜਬ ਤੱਕ ਜਵਾਨੀ ਨਹੀਂ ਕਿਵੇਂ ਜਾਣਾ
जब तक तोड़ेंगे नहीं तब तक छोड़ेंगे नहीं।
ਨਹੀਂ ਨਹੀਂ, जीने के है चार दिन, ਬਾਕੀ ਹੈ ਬੇਕਾਰ ਦਿਨ।
ਆ ਵੀਡੀਓ ਬਣਾਈ ਮੇਰੀ।
ਆਏ ਆਏ ਜਾਏ ਜਾਏ ਇੱਕ ਬਾਰ ਜੋ ਜਾਏ, ਜਵਾਨੀ ਫਿਰ ਨਾ ਆਏ।
ਭਾਈ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਕਹਿਣਾ ਚਾਹੁੰਦਾ ਕਿ ਇਹ ਹੈਪੀ ਨਾ
ਕੀ ਬਸ ਤੁਸੀਂ ਬੈਠ ਜਾਓ।
ਮੈਨੂੰ ਫੜ ਫੜ ਕੇ ਲੈ ਜਾਓ ਕਿਤੇ।
ਨੰਨੇ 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 ਨੰਨੇ।
ਨੰਨੇ ਉਰੇ ਆ, ਨੰਨੇ ਨੰਨੂ ਇੱਧਰ ਇੱਧਰ, ਚਾਚੂ ਕੀ ਕਰਦਾ ਵੇ? ਚੱਪਾ ਭੱਜ ਗਿਆ, ਭੱਜ ਗਏ।
ਤੂੰ ਵੀ ਕਰ, ਤੂੰ ਵੀ ਕਰ, ਤੂੰ ਵੀ ਕਰ।
ਆਈ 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 ਆਈ,
ਤੂੰ ਇੰਦੇ ਨਾ ਕਰ ਨੰਨੇ ਓਏ, ਇੰਦੇ ਨਾ, ਇੰਦੇ ਨਾ ਕਰ ਓਏ।
ਹੈਪੀ ਉਹ ਬੂਆ ਲਾ ਦੇ
ਆਵੇ ਆਵੇ, ਆ ਜਾ ਕਰੀਏ, ਆ ਜਾ।
ਨੰਨੇ, ਇੰਦੇ ਨਾ ਕਰ ਓਏ।
ਤੇ ਆ ਵੱਲ ਆਊਗਾ ਤੇ ਐ ਕਰਕੇ ਐ ਕਰਕੇ ਐ।
ਕਰਨਾ ਆ ਬੂਆ ਲਾ ਦੇ।
ਚੱਲ
ਕਰੀ।
ਬੋਲ
ਚੱਲ ਨਹੀਂ
ਲੈ ਲੈ, ਆ ਵੀ ਲਾ।
ਚੱਲ ਨੰਨੇ ਆ ਜਾ, ਉਹ ਬਾਬਲੂ ਆ ਜਾਂਦੇ।
ਉਹ ਹੱਥ ਆਇਆ ਨਾ ਨੰਨੇ ਨਹੀਂ ਇਧਰ।
ਨੰਨੇ ਇਧਰ। ਜਵਾਨੀ ਫਿਰ ਨਾ ਆਏ, ਜਵਾਨੀ ਫਿਰ
ਨੰਨੇ ਕਰੀ, ਨੰਨੇ ਨੂੰ ਫੜਾ। ਸੱਚ ਨੰਨੇ ਉਹ ਕਰਦੇ, ਤੇਂਗੇ ਤੇਂਗੇ ਕਰਦੇ। ਨੰਨੇ ਕਿਵੇਂ ਕਰਦਾ? ਤੇਂਗੇ ਤੇਂਗੇ
ਤੇਂਗੇ ਤੇਂਗੇ ਕਰ ਮੈਂ ਬੰਦੇ ਉਹ ਇਨਵਰਟਰ ਤੇ
ਤੇਂਗੇ ਤੇਂਗੇ ਕਰੀ। ਚੱਲ ਨੰਨੇ ਕਰ।
ਜਵਾਨੀ ਫਿਰ ਨਾ ਆਏ।
ਪਾ ਦੇ।
ਨੰਨੇ ਤੇਂਗੇ ਤੇਂਗੇ ਕਰੀ।
ਕਰੇਗਾ ਨਾ? ਟੌਫੀਆਂ ਵੇ ਕੋਲ। ਓ ਨਾ, ਓ ਚਲੋ ਬਾਅਦ ਚ ਕਰਾਂ ਗੱਡੀ ਨੂੰ। ਆ ਵੀ ਮਿੱਤਰਾ, ਰੈਡੀ ਸ਼ੈਡੀ ਹੋ ਗਈ, ਬਾਹਰ ਆ ਗਏ ਹੈ, ਰੈਡੀ ਹੋ ਗਏ ਤੇ ਐ ਕਹਿੰਦੇ ਪੂਰਾ ਰੌਲਾ ਸ਼ੌਲਾ ਪੈ ਰਿਹਾ। ਲੁੱਕ ਦਿਖਾਓ ਅੱਜ ਫਾਰਮਲ ਕੱਪੜਿਆਂ 'ਚ ਹੈ, ਦੇਖੋ ਲੁੱਕ ਚੈੱਕ ਕਰੋ, ਐਸਾ ਲੱਗ ਰਹਾ। ਚੱਲ ਚੱਲ ਕਰਨ, ਸ਼ਾਟ ਨਹੀਂ ਲੈਣੇ। ਆ ਜਾਓ ਆ ਜਾਓ ਮਿੱਤਰੋ, ਵੇਖੀ ਹੁਣ ਪਕੌੜੇ ਪੂੜੇ ਛਕੀਏ ਜਾ ਕੇ ਹੈ। ਪਕੌੜੇ ਪੂੜੇ ਖਾ ਕੇ ਹੋ ਗਏ ਸਾਰੇ ਵੇਲੇ ਤੇ ਉਧਰ ਚੱਲ ਰਿਹਾ ਸਾਰਿਆਂ ਦਾ ਫੋਟੋ ਸ਼ੂਟ ਹੈ ਤੇ ਸਾਰੀ ਜਨਤਾ ਆਈ ਇਕੱਠੀ ਹੋ ਗਈ ਹੈ। ਅਰੇ ਉਹ ਫਿਰਦੇ ਤਿੰਨ ਚਾਰ ਜਣੇ ਇਹ ਆ ਰਹੇ ਹੈ ਤੇ ਉਧਰੋਂ ਵੱਡੇ ਵੀਰ ਦੀ ਵੀਡੀਓ ਕਾਲ ਆਈ ਹੋਈ ਕੈਨੇਡਾ ਤੋਂ ਹੈ।
ਸ਼ਾਪਿੰਗ ਕੀਤੀ ਤਾਂ ਵੀ, ਵਿਆਹ 'ਚ ਵੀ।
ਵੀਰ ਜੀ ਵੀ ਜੁੜੇ ਹੋਏ ਨੇ ਨਾਲ ਕੈਨੇਡਾ ਤੋਂ। ਹਾਂ, ਵੀਰ ਜੀ ਨੇ ਵਲੌਗ ਚੈਟ ਕਰਦੀ ਹੈ। ਮੈਂ ਕਿਹਾ ਐ ਉਧਰੋਂ ਚੱਲ ਰਿਹਾ ਕਹਿੰਦੇ ਮੁੰਡਿਆਂ ਦਾ ਵੀ ਫੋਟੋ ਸ਼ੂਟ ਹੈ। ਆ ਮੁੰਡੇ ਕਹਿੰਦੇ ਲੁੱਕ ਪੂਰੀ ਓਕੇ ਰਿਪੋਰਟ, ਕਹਿੰਦੇ ਭੂਆ ਵਾਲੇ ਮੁੰਡਿਆਂ ਨੇ ਅੱਗ ਪਾਈ ਪੂਰੀ ਐ। ਯਾ ਵੇ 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 ਵੇ, ਸਾਡਾ ਗੋਲੀ ਗੈਂਗਸਟਰ ਏ, ਦੇਖਿਆ ਆਉਂਦਾ ਮੈਂ ਗੈਂਗਸਟਰ ਨਾਲ ਇਸ਼ਾਰੇ ਕਰਨ ਲੱਗ ਪਿਆ ਨਾ। ਐ ਇੱਕ ਬਾਈ ਸਾਹਿਬ ਦਾ ਪੋਚ ਮਾਰ ਦੇ, ਏਦਾਂ ਹੀ ਦਿਖਾ ਦੇ, ਸ਼ਰਟ ਦੇ ਉੱਤੇ ਪਤਾ ਲੱਗ ਜਾਣਾ। ਹਾਂ, ਚੈੱਕ ਕਰ, ਚੈੱਕ ਕਰ, ਸਾਡੇ ਵੱਡੇ ਵੀਰ ਦਾ ਪੇਟ ਚੈੱਕ ਕਰ।
ਇੱਕ ਮੇਰੀ ਤੇ ਰਾਹੁਲ ਦੀ ਫੋਟੋ ਖਿੱਚੀ।
ਕਿਆ ਫੋਟੋ ਖਿੱਚ ਦਿੰਨੇ ਸਾਰਾ, ਆਪਾਂ ਫੋਟੋਆਂ ਖਿੱਚਣ ਵਾਸਤੇ ਆਏ ਇੱਥੇ ਆ। ਇੱਕ ਮੇਰੀ ਤੇ ਰਾਹੁਲ ਦੀ ਵੀਡੀਓ ਬਣਾ ਦੀ, ਠੀਕ ਹੈ ਬੱਲੇ।
ਹਾਂ।
ਕਹਿੰਦੇ ਮੰਮੀ ਦੀ ਫਰਮਾਇਸ਼ ਸਪੈਸ਼ਲ ਵਲੌਗ ਦੇ ਵਿੱਚ ਕਲਿੱਪ ਐਡ ਕਰਨ ਲੱਗੇ ਆ। ਮੰਮੀ ਕਹਿੰਦੇ ਮੈਂ ਗਿੱਧਾ ਪਾਉਣਾ ਵਲੌਗ 'ਚ ਤੇ ਬਾਈ ਨੇ ਵੇਖਣਾ ਨਾ ਬਾਈ ਕੈਨੇਡਾ ਵਾਲੇ ਨੇ, ਤੇ ਤਾਂ ਕਰਕੇ ਚਲੋ ਮੰਮੀ ਬੋਲੀ ਪਾ।
ਚੰਗੇ ਚੰਗੇ ਭਜਨ ਕਰੋ ਵੀਰ ਸੁਣਦੇ ਦਾੜੀਆਂ ਵਾਲੇ, ਚੰਗੇ ਭਜਨ ਕਰੋ ਵੀਰ ਸੁਣਦੇ ਦਾੜੀ।
ਚਲੋ।
ਇੱਕ ਹੋਰ ਪਾ ਦਿਓ, ਵੀਰਾਂ ਵਾਲੀ ਪਾ ਦਿਓ ਮੰਮੀ, ਇੱਕ ਹੋਰ।
ਤੂੰ ਨਾ ਪਾਟੀ ਵੇ ਅੰਮਾ ਦੇ ਜਾਇਆ, ਕਿੱਕਰਾਂ ਦੇ ਸਾਂਗ ਪਾਟ ਗਏ, ਤੂੰ ਨਾ ਪਾਟੀ ਵੇ ਮਾਂ ਦੀ ਜਾ।
ਇੱਕ ਇੱਕ ਖੰਡ ਦੀ ਪੂੜੀ, ਇੱਕ ਚਾਹ ਦੀ ਪੂੜੀ, ਆਪਾਂ ਦੋਵੇਂ ਨੱਚੀਏ।
ਤੇ ਚੜ ਗਿਆ ਜਾਈ ਆ ਫੜ ਆਪਣਾ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਕੜਾਈ, ਆਪਾਂ ਦੋਵੇਂ ਨੱਚੀਏ ਨਨਾਣ ਤੇ ਭਰਜਾਈ, ਆਪਾਂ ਦੋਵੇਂ ਨੱਚੀਏ ਨਨਾਣ ਤੇ ਭਰਜਾਈ, ਆਪਾਂ ਤੂੰ ਫੁੱਲ ਖਾਂਦੀ
ਮੇਰੇ ਕੱਲੇ ਦੀ ਵੀਡੀਓ।
ਬੈਗ ਦੀ
ਪਾਣੀ
ਇੱਕ ਮਿੰਟ ਕੱਲੀ ਵੀਡੀਓ।
ਗੈਂਗਸਟਰ ਗੈਂਗਸਟਰ ਗੈਂਗਸਟਰ।
ਨਿੱਕੀ ਨਣਦ ਵੱਡੀ ਭਰਜਾਈ, ਮੁੰਡੇ ਦਾ ਸ਼ਿੰਗਾਰ ਕੁੜੀਓ।
ਇੱਧਰ ਹੋ ਜਾ, ਇੱਧਰ ਹੋ ਜਾ।
ਲੈ ਵੀ ਮਿੱਤਰਾ, ਕਹਿੰਦੇ ਵਾਪਸ ਚੱਲੇ, ਤਿਆਰੀ ਕਰ ਲਈ, ਬੈਗ ਬੂਗ ਰੱਖ ਲਏ ਆ, ਗੱਡੀ ਭਰ ਲਈ ਕਹਿੰਦੇ ਆ, ਤੇ ਮਠਿਆਈ ਮਠਿਆਈ ਚੱਕ ਲਈ। ਤੇ ਕਰਨ ਸਿੰਘ ਜੀ, ਚੱਲੀਏ ਫਿਰ ਵਾਪਸ ਹੁਣ। ਮੈਂ ਕਿੰਨੀ ਜੀ ਕਰਦਾ ਕਰਦਾ ਆ ਜੀ, ਥੱਕੇ ਪਏ ਹਾਂ, ਜਾਣਾ ਆ, ਗਲੇ ਗੁਲੇ ਖਰਾਬ ਹੋ ਗਏ, ਨਾਲੇ ਕੱਲ ਇੱਕ ਹੋਰ ਫੰਕਸ਼ਨ ਤੇ ਜਾਣਾ ਆ। ਮੈਂ ਤੇ ਮਿੱਤਰੋ ਹੁਣ ਆਪਾਂ ਚੱਲਦੇ ਆ ਫਿਰ, ਹੈਂ। ਸਮਾਨ ਸਮੂਨ ਤਾਂ ਰੱਖ ਲਿਆ, ਬਸ ਥੋੜੇ ਟਾਈਮ ਤੱਕ ਚੱਲਦੇ ਫਿਰ ਆਪਾਂ।
ਲਓ ਵੀ ਮਿੱਤਰੋ,
ਮਿੱਤਰੋ, ਗੱਡੀ ਨਹੀਂ ਸਟਾਰਟ ਹੋ ਰਹੀ ਤੇ ਹੈ ਤੇ ਕਹਿੰਦੇ ਕੜਛੀਆਂ ਵਾਲਾ ਗੱਡੀਆਂ ਸਟਾਰਟ ਕੀਤੀਆਂ ਜਾ ਰਹੀਆਂ ਨੇ।
ਚੱਲ ਓਏ, ਚੱਲ ਅੱਜ ਮੇਰੇ ਕਰਾ ਕੇ
ਪੰਜਾਬੀਆਂ ਦੇ ਜੁਗਾੜ ਦੇਸੀ ਚੱਕ।
ਚੱਲ ਬਾਈ, ਚੱਲ ਬਾਈ।
ਮੈਨੂੰ ਵੀ ਦਿਖਾਓ ਓਏ।
ਲੈ ਵੀ ਮਿੱਤਰਾ, ਕਹਿੰਦੇ ਕੜਛੀ ਵਾਲਾ ਜੁਗਾੜ ਐ ਕਾਮਯਾਬ ਹੋ ਗਿਆ ਜੀ, ਬੰਦ ਹੋ ਗਈ ਫਿਰ।
ਆਹ ਵੇਖੋ ਜੀ,
ਹਾਂ, ਕੜਛੀ ਵਾਲਾ ਜੁਗਾੜ ਐ, ਦੋਨੇ ਵਿੰਗੀਆਂ ਕਰਤੀਆਂ।
ਦੋ ਦੋ ਕੜਛੀਆਂ। 2 ਮਿੰਟ, ਉਹ 2 ਮਿੰਟ, ਲਾਈ ਲਾਈ, ਬੰਦ ਹੋ ਯਾਰ, ਤੁਹਾਨੂੰ ਮੈਂ ਲਾਵਾਂਗਾ ਦੂਜਾ ਲਾਵਾਂ।
ਦੁਬਾਰਾ ਦੁਬਾਰਾ, ਵਨ ਮੋਰ ਟਾਈਮ।
ਚੱਲ ਲਾਈ ਲਾਈ,
ਚਲੋ ਚਲੋ, ਲੇਟ ਹੋ ਰਹੇ, ਜਲਦੀ ਕਰੋ।
ਭਾਈ, ਰੇਸ ਨਾ ਛੱਡਿਓ।
ਚਲੋ।
ਚੱਲ
ਭਾਈ, ਰੇਸ ਨਾ ਛੱਡਿਓ।
ਭਰਾਵਾ, ਕੜਛੀ ਤਾਂ ਐਂ ਗਰਮ ਹੋ ਜਾਂਦੀ ਜਿਵੇਂ।
ਇਹ ਆ ਚੱਕ, ਕੜਛੀਆਂ ਨਾਲ ਕਹਿੰਦੇ ਗੱਡੀਆਂ ਸਟਾਰਟ ਹੁੰਦੀਆਂ ਨੇ ਗੱਡੀਆਂ। ਨਹੀਂ, ਇਹ ਗਰਮ ਦਾ ਚੱਲੀਏ ਹੈ ਤੇ ਕਿਤੇ 6 6 7 ਵਜੇ ਦੇ ਤੁਰਦੇ ਤੁਰਦੇ 8:30 9 ਵਜੇ ਆਦੇ ਆ। ਤੇ ਮਿੱਤਰੋ, ਕਹਿੰਦੇ ਕਮਰੇ ਵੀ ਕਹਿੰਦੇ ਪਿਸਟਲ ਕੱਢ ਲਿਆ ਤੇ ਹਨੇਰਾ ਹੋ ਗਿਆ ਨਾ, ਪਿਸਟਲ ਕੱਢ ਲਿਆ ਕਮਰੇ ਦੇ। ਚਲੋ ਸਮਾਨ ਸਮੂਨ, ਬੈਟਰੀਆਂ ਬੂਟਰੀਆਂ ਰੱਖ ਲਓ ਮਿੱਤਰੋ, ਤੇ ਚੱਲੀਏ ਫਿਰ ਹੈਂ।
ਹੋਲੇ ਦਾ ਗੇਅਰ ਵਰਨਾ ਨਹੀਂ ਆਈ।
ਨਹੀਂ ਨਹੀਂ, ਉਹ ਤਾਂ ਉਧਰੋਂ ਲੈ ਲੈਣ ਉਹਨਾਂ ਨੂੰ। ਚਲੋ ਮਿੱਤਰੋ, ਹੁਣ ਆਪਾਂ ਚੱਲਦੇ ਆ ਘਰੇ ਤੇ ਫਿਰ ਹੈਂ, ਘਰੇ ਜਾ ਕੇ ਦੇਖਦੇ ਹਾਂ ਕੀ ਮਾਹੌਲ ਹੈ।
ਯਾਰ, ਇੱਧਰ ਆ ਕਰਨ ਵਾਲਾ।
ਰੱਖ ਦੋ, ਰੱਖ ਦੋ ਬੈਟਰੀ, ਚੱਲੀਏ ਫਿਰ।
ਤੁਸੀਂ ਤਾਂ ਕੰਮ ਚਲਾਓ।
ਚਲੋ ਚਲੋ ਮਿੱਤਰਾ, ਪਹੁੰਚ ਗਏ ਘਰੇ ਤੇ ਵਾਹਵਾ ਟਾਈਮ ਲੱਗ ਗਿਆ ਰਸਤੇ 'ਚ ਤੇ ਗਲਾ ਵੀ ਵਾਹਵਾ ਖਰਾਬ ਹੋ ਗਿਆ ਮਿੱਤਰੋ। ਤੇ ਆਪਾਂ ਰੁਕੇ ਹਾਂ ਇੱਥੇ ਫਿਰੋਜ਼ਪੁਰ ਭੂਆ ਹੋਣਾਂ ਕੋਲੇ, ਕਿਉਂਕਿ ਕੱਲ ਨੂੰ ਆਪਾਂ ਫੇਰ ਫੰਕਸ਼ਨ ਤੇ ਜਾਣਾ ਤੇ ਇੱਥੋਂ ਹੀ ਚੱਲ ਜਾਂਗੇ। ਫੰਕਸ਼ਨ ਦੇ ਫੰਕਸ਼ਨ ਆਈ ਜਾਂਦੇ, ਅਟੈਂਡ ਕਰਨੇ ਪੈਂਦੇ, ਤੁਹਾਨੂੰ ਪਤਾ ਫਿਰ ਸੈਲੀਬ੍ਰਿਟੀਆਂ ਨੂੰ ਹੈ ਕਰਨਾ। ਸਹੀ ਗੱਲ। ਸੈਲੀਬ੍ਰਿਟੀ ਲੋਕ ਆਪਾਂ ਹੈ। ਹੁਣ ਕਰਨ ਦਿਖਾ ਨਹੀਂ ਸਕਦੇ, ਕਰਨ ਐਵੇਂ ਦੀ ਪੋਜੀਸ਼ਨ 'ਚ ਬੈਠਾ ਆ, ਲੋਰ ਪਾ ਰਿਹਾ, ਹੱਸ ਰਿਹਾ, ਲੋਰ ਪਾ ਰਿਹਾ ਹੈ। ਤੇ ਹੁਣ ਤੈਨੂੰ ਕਰਨ ਦਾ ਦਿਖਾ ਨਹੀਂ ਸਕਦੇ, ਮੈਂ ਤੇ ਕਰਨ ਰੁਕੇ ਆ ਹੈ। ਲਓ ਮਿੱਤਰੋ, ਕਰਨ ਆ ਬੋਡੀ ਚੈੱਕ ਕਰ ਮੁੰਡੇ ਦੀ ਭਾਈ ਸਾਹਿਬ। ਤੇ ਬਾਕੀ ਮਿੱਤਰੋ, ਫਿਰ ਕੱਲ ਆਪਾਂ ਜਾਣਾ ਪ੍ਰੋਗਰਾਮ ਤੇ, ਤੁਹਾਨੂੰ ਦਿਖਾਵਾਂਗੇ ਕੱਲ ਵਾਲੇ ਵਲੌਗ 'ਚ ਤੇ ਮਿਲਦੇ ਆ ਨੈਕਸਟ ਵਲੌਗ 'ਚ।